ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Angela Home Cooking ਦੇ ਵਿੱਚ। ਤੁਸੀਂ ਥੰਬਨੇਲ ਤੇ ਦੇਖ ਹੀ ਲਿਆ ਹੋਵੇਗਾ, ਅੱਜ Garlic bread ਮੈਂ ਤਿਆਰ ਕਰ ਰਹੀ ਹਾਂ ਘਰ ਦੇ ਵਿੱਚ ਹੀ। ਅਸੀਂ ਸਾਰਿਆਂ ਨੂੰ ਬਹੁਤ ਪਸੰਦ ਹੁੰਦਾ, ਡੋਮੀਨੋਜ਼ ਤੋਂ ਲੈ ਕੇ ਆਉਂਦੇ ਹਾਂ ਵੀ ਹਾਂ Garlic bread ਖਾਣਾ ਬਹੁਤ ਹੀ ਵਧੀਆ ਲੱਗਦਾ ਹੈ। ਸੋ ਇਹ ਘਰ ਵਿੱਚ ਵੀ ਬਹੁਤ ਈਜ਼ੀ ਤਰੀਕੇ ਨਾਲ ਬਣ ਜਾਣਾ, ਮੈਂ ਤੁਹਾਨੂੰ ਦੱਸਾਂਗੀ। ਤੁਸੀਂ ਬਸ ਇਹ ਰੈਸਪੀ ਨੂੰ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਇਹ ਇੱਦਾਂ ਦੀ ਰੈਸਪੀ ਤੁਹਾਨੂੰ ਐਂਡ ਤੱਕ ਦੇਖਣ ਤੱਕ ਹੀ ਤੁਹਾਨੂੰ ਹੈ ਨਾ ਸਾਰੀ ਸਮਝ ਆਏਗੀ ਇਸ ਤਰੀਕੇ ਨਾਲ, ਹੈ ਨਾ। ਤੇ ਮੈਂ ਕੋਸ਼ਿਸ਼ ਕਰਦੀ ਹਾਂ ਮੈਂ ਆਪਣੀ ਰੈਸਪੀ ਨੂੰ ਸਿੰਪਲ ਹੈ ਨਾ ਰੱਖਣ ਦੀ, ਤਾਂ ਜੋ ਸਾਰਿਆਂ ਨੂੰ ਸਮਝ ਲੱਗ ਜੇ। ਸੋ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਤੇ ਟਿਪਸ ਐਂਡ ਟ੍ਰਿਕਸ ਹੈ, ਕਈ ਵਾਰ ਕਈ ਕਹਿੰਦੇ ਨੇ ਸਾਡਾ Garlic bread ਤੁਸੀਂ ਬਣਾਉਂਦੇ ਆ ਹਾਰਡ ਹੋ ਜਾਂਦਾ ਹੈ ਨਾ, ਉਸ ਤਰੀਕੇ ਨਾਲ ਅਸੀਂ ਨਹੀਂ ਕਰਨਾ। ਇਹ ਸੌਫਟ ਹੀ ਰਹੇਗਾ, ਨੀਚੇ ਦਾ ਜਿਹੜਾ ਬੇਸ ਹੈ ਉਹ ਹਾਰਡ ਰਹੇਗਾ, ਉੱਪਰੋਂ ਸੌਫਟ ਰਹੇਗਾ। ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗੀ, ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ।
ਸੋ ਚਲੋ ਅਸੀਂ ਬਣਾਉਂਦੇ ਹਾਂ। ਇਸ Garlic bread ਬਣਾਉਣ ਲਈ ਨਾ ਮੈਂ ਥੋੜ੍ਹਾ ਜਿਹਾ ਦੁੱਧ ਲਿਆ। ਤੁਸੀਂ ਥੋੜ੍ਹਾ ਲਿਊਕਵਾਰਮ ਲੈਣਾ ਇਹਨੂੰ, ਬਿਲਕੁਲ ਹੀ ਜਿੱਦਾਂ ਮਤਲਬ ਆਪਣੀ ਫਿੰਗਰ ਡਿਪ ਹੋਣੀ ਚਾਹੀਦੀ ਇਹਦੇ ਵਿੱਚ, ਜ਼ਿਆਦਾ ਗਰਮ ਅਤੇ ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਣੀ ਇਸ ਤਰੀਕੇ ਨਾਲ ਜਿਹੜੀ ਈਸਟ ਹੈ ਨਾ ਉਹ ਫੁੱਲੇਗੀ ਨਹੀਂ, ਫਰਮੈਂਟ ਨਹੀਂ ਹੋਏਗਾ ਆਟਾ ਸਾਡਾ। ਅਤੇ ਬਿਲਕੁਲ ਹੀ ਥੋੜ੍ਹਾ ਜਿਹਾ ਮੈਂ ਨਾ ਮਾਈਕਰੋਵੇਵ ਕਰ ਲਿਆ ਸੀਗਾ। ਉਸ ਤੋਂ ਬਾਅਦ ਇਹ 'ਚ ਥੋੜ੍ਹੀ ਜਿਹੀ ਚੀਨੀ ਪਾ ਦੇਣੀ ਆਪਾਂ, ਅਤੇ ਚੀਨੀ ਨੂੰ ਚੰਗੀ ਤਰ੍ਹਾਂ ਡਿਜ਼ੋਲਵ ਕਰ ਦੇਣਾ ਅਸੀਂ ਇਹਦੇ ਵਿੱਚ। ਚੀਨੀ ਜਿਹੜੀ ਉਹ ਸਾਡੀ ਨਾ ਫਰਮੈਂਟੇਸ਼ਨ ਦੇ ਵਿੱਚ ਹੈਲਪ ਕਰਦੀ ਆ। ਸੋ ਇੱਥੇ ਮੈਂ ਈਸਟ ਲੈ ਲਈ, ਤੁਸੀਂ ਈਸਟ ਐਕਟਿਵ ਵੀ ਲੈ ਸਕਦੇ ਹੋ, ਇੰਸਟੈਂਟ ਵੀ ਲੈ ਸਕਦੇ ਹੋ। ਮੈਂ ਡਰਾਈ ਈਸਟ ਲੈ ਰਹੀ ਹਾਂ ਅਤੇ ਇੱਥੇ ਮੈਂ ਇੱਕ ਚਮਚ ਯੂਜ਼ ਕੀਤਾ। ਅਤੇ ਮੈਂ 1 ਘੰਟੇ, ਗਰਮੀ ਦਾ ਮੌਸਮ ਸੀ, 1 ਘੰਟੇ ਵਿੱਚ ਹੀ ਮੈਂ ਫਰਮੈਂਟ ਕਰਨਾ ਸੀਗਾ, ਇਸ ਕਰਕੇ ਮੈਂ ਇੱਕ ਚਮਚ ਯੂਜ਼ ਕੀਤਾ। ਅਗਰ ਤੁਸੀਂ ਲੰਬੇ ਟਾਈਮ ਤੱਕ ਨਾ 3-4 ਘੰਟੇ ਕਰਨਾ, ਫਿਰ ਤੁਸੀਂ ਥੋੜ੍ਹੀ ਈਸਟ ਵੀ ਲੈ ਸਕਦੇ ਹੋ। ਜੇ ਜਲਦੀ 15 ਮਿੰਟ 'ਚ ਕਰਨਾ, ਤੁਸੀਂ ਜ਼ਿਆਦਾ ਈਸਟ ਵੀ ਲੈ ਸਕਦੇ ਹੋ। ਫਿਰ ਇਹਨੂੰ 5 ਮਿੰਟ ਲਈ ਅਸੀਂ ਛੱਡ ਦੇਣਾ। ਦੇਖੋ ਇਹ ਆਪਣੇ ਮਤਲਬ ਇੱਦਾਂ ਚੰਗੀ ਤਰ੍ਹਾਂ ਬਬਲਸ ਬਣ ਕੇ ਤਿਆਰ ਹੋ ਗਏ ਨੇ, ਇਹਦਾ ਮਤਲਬ ਸਾਡੀ ਈਸਟ ਇੱਥੇ ਫਰਮੈਂਟ ਹੋ ਗਈ ਹੈ। ਜੇ ਇਹ ਇਸ ਤਰ੍ਹਾਂ ਬਬਲਸ ਬਣਦੇ ਨੇ ਤਾਂ ਫਿਰ ਹੀ ਅਸੀਂ ਨੈਕਸਟ ਪ੍ਰੋਸੈਸ ਕਰਾਂਗੇ, ਨਹੀਂ ਤਾਂ ਕੋਈ ਫਾਇਦਾ ਨਹੀਂ ਹੈਗਾ ਅੱਗੇ ਪ੍ਰੋਸੈਸ ਕਰਨ ਦਾ, ਕਿਉਂਕਿ ਸਾਡਾ ਆਟਾ ਨਾ ਫਰਮੈਂਟ ਨਹੀਂ ਹੋਏਗਾ, ਡੋ ਸਾਡਾ ਫਰਮੈਂਟ ਨਹੀਂ ਹੋਏਗਾ। ਸੋ ਪਲੀਜ਼ ਤੁਸੀਂ ਵੀ ਅਗਰ ਜੇ ਨਹੀਂ ਈਸਟ ਸਾਡੀ ਫਰਮੈਂਟ ਹੁੰਦੀ, ਤੁਸੀਂ ਦੁਬਾਰਾ ਉਹਨੂੰ ਕਰ ਲੈਣਾ ਸੇਮ ਪ੍ਰੋਸੈਸ ਕਰਕੇ, ਅਤੇ ਨਹੀਂ ਤਾਂ ਨਹੀਂ, ਹੈ ਨਾ। ਸੋ ਇੱਥੇ ਮੈਂ ਨਾ ਮੈਦਾ ਲਿਆ, ਇੱਕ ਕੌਲੀ ਲਈ, ਤੁਸੀਂ ਆਪਣੇ ਹਿਸਾਬ ਨਾਲ ਲੈਣਾ। ਮੈਂ ਇੱਕ ਕੱਪ ਲੈ ਲਿਆ ਕਿਉਂਕਿ ਮੈਂ ਦੋ Garlic bread ਬਣਾਉਂਗੀ। ਅਤੇ ਮੈਂ ਥੋੜ੍ਹਾ ਜਿਹਾ ਇੱਥੇ ਨਮਕ ਪਾ ਦਿੱਤਾ ਅਤੇ ਥੋੜ੍ਹਾ ਜਿਹਾ ਗਾਰਲਿਕ ਪੇਸਟ ਪਾ ਦਿੱਤੀ। ਤੁਸੀਂ ਇੱਥੇ ਗਾਰਲਿਕ ਪਾਊਡਰ ਆਉਂਦਾ ਉਹ ਵੀ ਪਾ ਸਕਦੇ ਹੋ, ਜਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇਹਦੇ 'ਚ ਸੀਜ਼ਨਿੰਗ ਪਾ ਦਿਓ, ਉਹ ਵੀ ਬਹੁਤ ਵਧੀਆ ਟੇਸਟ ਇਹਦੇ ਆਉਂਦਾ। ਸੋ ਇਸ ਤਰੀਕੇ ਨਾਲ ਅਸੀਂ ਇੱਕਦਮ ਪਾਣੀ ਨਹੀਂ ਪਾਵਾਂਗੇ, ਕਿਉਂਕਿ ਹੌਲੀ ਹੌਲੀ ਪਾਵਾਂਗੇ। ਪਹਿਲਾਂ ਇਹਦਾ ਅਸੀਂ ਦੇਖਣਾ, ਕਿਉਂਕਿ ਆਪਾਂ ਦੁੱਧ ਵੀ ਤੇ ਪਾਇਆ ਨਾ ਜਿਹੜਾ ਈਸਟ ਵਾਲਾ। ਸੋ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਇਹਨੂੰ ਇੱਕ ਸੋਫਟ ਮੁਲਾਇਮ ਜਿਹਾ ਇੱਕ ਡੋ ਤਿਆਰ ਕਰਾਂਗੇ। ਮਲ ਮਲ ਕੇ, ਮਸਲ ਮਸਲ ਕੇ ਇਹਨੂੰ ਕਰਨਾ ਹੈ। ਆਪਾਂ ਜਿਵੇਂ ਨੋਰਮਲ ਡੋ ਕਰਦੇ ਹਾਂ ਉਵੇਂ ਨਹੀਂ ਕਰਨਾ ਹੈ, ਥੋੜ੍ਹਾ ਸੋਫਟ ਹੋਣਾ ਚਾਹੀਦਾ। ਅਤੇ ਬਿਲਕੁਲ ਹੀ ਇਹਨੂੰ ਆਪਾਂ ਮਸਲ ਮਸਲ ਕੇ ਇਹਨੂੰ ਜਿੰਨਾ ਮਸਲਿਆ ਜਾਂਦਾ ਨਾ, ਅਗਰ ਤੁਸੀਂ ਇਹਨੂੰ ਮੈਂ ਮਤਲਬ ਫਲੈਟ ਸਰਫੇਸ 'ਤੇ ਵੀ ਕਰਨਾ ਉੱਥੇ ਵੀ ਕਰ ਸਕਦੇ ਹੋ, ਲੇਕਿਨ ਮੈਂ ਇੱਥੇ ਹੀ ਕਰ ਰਹੀ ਹਾਂ।
ਤੇ ਇਹਨੂੰ ਚੰਗੀ ਤਰ੍ਹਾਂ ਇਹਦਾ ਮਤਲਬ ਸਟ੍ਰੈਚ ਕਰ ਕਰਕੇ ਅਸੀਂ ਇਹਦਾ ਉਹ ਕਰਨਾ ਹੈ, ਇਹਦਾ ਗਲੂਟਨ ਇਹ 'ਚ ਡਿਵੈਲਪ ਕਰਨਾ ਹੈ। ਮੇਨ ਕੰਮ ਇਹੀ ਹੈ ਵੀ ਗਲੂਟਨ ਡਿਵੈਲਪ ਹੋਏਗਾ ਤੇ ਆਪਣਾ ਬਟ ਜਿਹੜਾ Garlic bread ਆ, ਬਹੁਤ ਹੀ ਵਧੀਆ ਫੁੱਲੇਗਾ। ਸੋ ਇੱਥੇ ਮੈਂ ਆਇਲ ਥੋੜ੍ਹਾ ਜਿਹਾ ਲੈ ਲਿਆ, ਤੁਸੀਂ ਕੋਈ ਵੀ ਆਇਲ, ਰਿਫਾਈਨਡ ਆਇਲ ਵਗੈਰਾ ਜਾਂ ਘਿਓ ਵੀ ਲੈ ਸਕਦੇ ਹੋ। ਤੇ ਇਹਨੂੰ ਗਰੀਸ ਕਰ ਲੈਣਾ ਤੇ ਇਹਦੇ ਵਿੱਚ ਜਿਹੜਾ ਨਾ ਫਿਰ ਇਹਦੇ ਨਾਲ ਮੋਇਸਚਰ ਨਰਮ ਬਣਿਆ ਰਹੇਗਾ ਸਾਡਾ ਬ੍ਰੈਡ। ਤੇ ਇਸ ਤਰੀਕੇ ਨਾਲ ਫਿਰ ਇਹਨੂੰ ਹੋਰ ਮਸਲ ਲੈਣਾ। ਤੇ ਜਦੋਂ ਆਪਾਂ ਡੋਮੀਨੋਜ਼ ਜਾਂਦੇ ਹਾਂ, ਡੋਮੀਨੋਜ਼ ਤੋਂ ਖਾਂਦੇ ਹਾਂ, ਉਹ ਵੀ ਐਵੇਂ ਹੀ ਮਸਲਦੇ ਨੇ, ਬਾਰ-ਬਾਰ ਆਟੇ ਨੂੰ ਬਹੁਤ ਹੀ ਸਮੂਥ ਕਰਕੇ ਗੁੰਨਦੇ ਨੇ। ਸੋ ਆਹ ਦੇਖੋ, ਹੁਣ ਮੈਂ ਥੋੜ੍ਹਾ ਜਿਹਾ ਇਹਨੂੰ ਨਾ, ਜਦੋਂ ਆਪਾਂ ਰੈਸਟ ਲਈ ਰੱਖਣਾ, ਥੋੜ੍ਹਾ ਜਿਹਾ ਮੈਂ ਨਾ ਤੇਲ ਨੀਚੇ ਲਗਾ ਦਿੱਤਾ ਬਰਤਨ 'ਤੇ, ਹੈ ਨਾ। ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਲੋਈ ਇਹਦੀ ਤਿਆਰ ਕਰ ਲੈਣੀ ਆ, ਕੱਸ ਕੱਸ ਕੇ ਜਿੱਦਾਂ ਆਪਾਂ ਪੇੜਾ ਤਿਆਰ ਕਰਦੇ ਹਾਂ, ਇਸ ਤਰੀਕੇ ਨਾਲ ਕਰਕੇ ਇਹਨੂੰ ਚੰਗੀ ਤਰ੍ਹਾਂ ਤੇਲ ਲਗਾ ਕੇ ਪੂਰਾ ਇਹਨੂੰ ਕਰ ਲਿਆ। ਤੇ ਇਹਨੂੰ ਅਸੀਂ ਹੁਣ ਕਵਰ ਕਰਕੇ ਨਾ 1 ਘੰਟੇ ਤੱਕ ਰੱਖ ਦੇਣਾ, ਅੱਧੇ ਘੰਟੇ ਤੱਕ ਵੀ ਰਾਈਜ਼ ਹੋ ਸਕਦਾ। ਸੋ ਤੁਸੀਂ ਘੱਟੋ ਘੱਟ 1 ਘੰਟੇ ਲਈ ਰੱਖਣਾ। ਸੋ ਬਹੁਤ ਹੀ ਵਧੀਆ ਜਾਲੀਦਾਰ ਇਹ ਆਟਾ ਬਣ ਕੇ ਤਿਆਰ ਹੁੰਦਾ। ਇਸ ਤਰੀਕੇ ਨਾਲ ਤੁਸੀਂ ਕਰੋਗੇ ਸੇਮ ਪ੍ਰੋਸੈਸ। ਜਿੱਥੇ ਮੈਂ ਮਿਲਕ ਲਿਆ ਸ਼ੁਰੂ ਤੋਂ, ਤੁਸੀਂ ਉੱਥੇ ਗਰਮ ਪਾਣੀ ਵੀ ਲੈ ਸਕਦੇ ਹੋ, ਜਿਹੜਾ ਬਿਲਕੁਲ ਲਿਊਕ ਵਾਰਮ, ਸੌਰੀ, ਟੈਂਪਰੇਚਰ ਸੇਮ ਹੋਣਾ ਚਾਹੀਦਾ, ਬਟ ਥੋੜ੍ਹਾ ਜਿਹਾ ਦੁੱਧ ਜ਼ਰੂਰ ਐਡ ਕਰਨਾ। ਇਹਦੇ ਨਾਲ ਨਾ ਬਹੁਤ ਵਧੀਆ ਰਿਜ਼ਲਟ ਆਉਂਦਾ, ਬੜਾ ਮਤਲਬ ਸਮੂਥ ਬਣ ਕੇ ਤਿਆਰ ਹੁੰਦਾ, ਸੌਫਟ। ਸੋ ਇਸ ਤਰੀਕੇ ਨਾਲ ਫਰਮੈਂਟ ਹੋ ਗਿਆ ਸੀਗਾ। ਮੇਨ ਕੰਮ Garlic bread ਵਿੱਚ ਗਾਰਲਿਕ ਦਾ ਹੁੰਦਾ। ਤੁਹਾਨੂੰ ਮੈਂ ਬਿਲਕੁਲ ਹੀ ਸਕ੍ਰੈਪ ਤੋਂ ਦੱਸ ਰਹੀ ਹਾਂ, ਬਹੁਤ ਹੀ ਫਰੈਸ਼, ਮਤਲਬ ਇਹ ਆਪਾਂ ਮਤਲਬ ਬਣਦਾ ਫਰੈਸ਼ ਜਦੋਂ ਆਪਾਂ ਲਸਣ ਦੀਆਂ ਕਲੀਆਂ ਲੈਂਦੇ ਹਾਂ। ਮੈਂ ਲਸਣ ਛਿੱਲ ਕੇ ਇਹਨੂੰ ਚੰਗੀ ਤਰ੍ਹਾਂ ਕੁੱਟ ਲਿਆ। ਤੁਸੀਂ ਇਹਨੂੰ ਚੌਪ ਵੀ ਕਰ ਸਕਦੇ ਹੋ ਜਾਂ ਬਰੀਕ ਬਰੀਕ ਕੱਟ ਵੀ ਸਕਦੇ ਹੋ। ਸੋ ਇੱਥੇ ਮੈਂ ਅਮੂਲ ਦਾ ਬਟਰ, ਸਾਲਟਡ ਬਟਰ ਯੂਜ਼ ਕਰ ਰਹੀ ਹਾਂ। ਤੁਸੀਂ ਇਹ ਜ਼ਰੂਰ ਧਿਆਨ ਰੱਖਣਾ, ਅਗਰ ਸਾਲਟਡ ਬਟਰ ਨਹੀਂ ਯੂਜ਼ ਕਰ ਰਹੇ, ਥੋੜ੍ਹਾ ਜਿਹਾ ਨਮਕ ਸਾਨੂੰ ਜ਼ਿਆਦਾ ਯੂਜ਼ ਕਰਨਾ ਪੈਣਾ। ਸੋ ਇੱਥੇ ਮੈਂ ਸਾਲਟਡ ਬਟਰ ਥੋੜ੍ਹਾ ਜਿਹਾ ਇਹਦੇ 'ਚ ਐਡ ਕੀਤਾ ਅਤੇ ਨਾਲ ਫਰੈਸ਼ ਧਨੀਆ ਮੈਂ ਲਿਆ ਅਤੇ ਇਹਦਾ ਬਹੁਤ ਹੀ ਵਧੀਆ ਟੇਸਟ ਆਉਂਦਾ। ਅਤੇ ਥੋੜ੍ਹਾ ਜਿਹਾ ਨਮਕ ਐਡ ਕੀਤਾ, ਚਿੱਲੀ ਫਲੇਕਸ ਐਡ ਕੀਤਾ। ਤੁਸੀਂ ਚਿੱਲੀ ਫਲੇਕਸ ਦੀ ਜਗ੍ਹਾ ਹਰੀ ਮਿਰਚ ਵੀ ਲੈ ਸਕਦੇ ਹੋ ਅਤੇ ਅਗਰ ਬਿਲਕੁਲ ਵੀ ਮਿਰਚ ਨਹੀਂ ਖਾਣੀ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਅਤੇ ਔਰੀਗੈਨੋ ਸੀਜ਼ਨਿੰਗ ਵਗੈਰਾ ਇੱਥੇ ਤੁਸੀਂ ਐਡ ਕਰ ਲੈਣੀ ਆ, ਕਿਉਂਕਿ ਇਹੀ ਜਿਹੜਾ ਅਸੀਂ ਮਤਲਬ ਇੱਕ ਪੇਸਟ ਬਣਾ ਕੇ ਤਿਆਰ ਕਰ ਰਹੇ ਹਾਂ, ਇਹੀ ਇੱਕ ਬੇਸ ਹੈ Garlic bread ਦਾ। ਸੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾ ਮੈਂ ਇਹਨੂੰ 2 ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਚਲਾ ਲਿਆ। ਇੱਕ ਸਮੂਥ ਕਰੀਮੀ ਪੇਸਟ ਬਣਨੀ ਚਾਹੀਦੀ ਹੈ, ਬਹੁਤ ਹੀ ਵਧੀਆ ਇਹਦਾ ਫਲੇਵਰ ਆਉਂਦਾ। ਸੋ ਤੁਸੀਂ ਆਪਣੇ ਮਨਪਸੰਦ ਇੱਥੇ ਵੈਜੀਸ ਐਡ ਕਰ ਲੈਣੀ ਹੈ, ਪਿਆਜ਼ ਵੀ ਐਡ ਕਰ ਲਿਓ। ਜਿਵੇਂ ਮੈਂ ਇੱਥੇ ਮੇਰੇ ਕੋਲ ਬੈਲ ਪੇਪਰ ਵਗੈਰਾ ਸੀਗੀ, ਸ਼ਿਮਲਾ ਮਿਰਚ ਸੀ, ਹੈ ਨਾ। ਅਤੇ ਇਹ ਮੈਂ ਬਰੀਕ ਬਰੀਕ, ਬਿਲਕੁਲ ਹੀ ਬਰੀਕ ਬਰੀਕ ਮੈਂ ਪਾ ਰਹੀ ਹਾਂ। ਜੇ ਤੁਸੀਂ ਬਿਲਕੁਲ ਹੀ ਇਕੱਲਾ ਚੀਜ਼ ਵਾਲਾ ਬਣਾਉਣਾ, ਤੁਸੀਂ ਇਕੱਲੀ ਚੀਜ਼ ਵੀ ਐਡ ਕਰ ਸਕਦੇ ਹੋ, ਮੋਜ਼ਰੇਲਾ। ਅਤੇ ਇੱਥੇ ਸਵੀਟ ਕੋਰਨਸ, ਡੋਮੀਨੋਜ਼ ਦੇ ਵਿੱਚ ਸਵੀਟ ਕੋਰਨਸ ਜ਼ਰੂਰ ਹੁੰਦੇ ਨੇ, ਬਟ ਉਹ ਮੈਨੂੰ ਪਰਸਨਲੀ ਉਹਦਾ ਫਲੇਵਰ ਇੰਨਾ ਨਹੀਂ ਪਸੰਦ ਹੈਗਾ, ਸੋ ਮੈਂ ਨਹੀਂ ਐਡ ਕਰ ਰਹੀ। ਤੁਸੀਂ ਇੱਥੇ ਜਿਹੜੇ ਸਵੀਟ ਕੋਰਨਸ ਆਉਂਦੇ ਨੇ, ਜ਼ਰੂਰ ਐਡ ਕਰਿਓ ਅਗਰ ਤੁਸੀਂ ਪਸੰਦ ਕਰਦੇ ਹੋ।
ਤੇ ਇਸ ਤਰੀਕੇ ਨਾਲ ਮੈਂ ਬਰਾਬਰ ਦੋ ਲੋਈਆਂ ਮੈਂ ਇੱਥੇ ਬਣਾ ਲਈਆਂ, ਬਰਾਬਰ ਆਟਾ ਹੈ ਨਾ ਡਿਵਾਈਡ ਕਰ ਲਿਆ ਆਪਣਾ ਡੋ। ਸੋ ਇੱਕ ਸਮੂਥ ਲੋਈ ਬਣਾ ਲੈਣੀ ਹੈ ਤੇ ਆਪਾਂ ਚਕਲੇ ਦੇ ਉੱਤੇ ਨਾ ਕੋਈ ਫਲੈਟ ਸਰਫੇਸ ਜਾਂ ਤੁਸੀਂ ਨੀਚੇ ਵੀ ਬਣਾ ਸਕਦੇ ਹੋ। ਤੇ ਇੱਥੇ ਥੋੜ੍ਹਾ ਜਿਹਾ ਆਟਾ ਡਸਟ ਕਰ ਲੈਣਾ ਮੈਦਾ, ਤੇ ਇਹਨੂੰ ਹੱਥ ਨਾਲ ਫੈਲਾ ਸਕਦੇ ਹੋ ਤੇ ਹੱਥ ਨਾਲ ਫੈਲਾ ਲਓ, ਥੋੜ੍ਹਾ ਜਿਹਾ ਇਹਨੂੰ ਤੁਸੀਂ ਰੋਲ ਵੀ ਕਰ ਲੈਣਾ। ਤੇ ਇਹਦੀ ਸ਼ੀਟ ਤੁਸੀਂ ਇੰਨੀ ਕੁ ਥਿੱਕ ਰੱਖਣੀ ਹੈ, ਇਹ ਜ਼ਿਆਦਾ ਪਤਲਾ ਨਹੀਂ, ਰੋਟੀ ਵਾਂਗੂ ਹੁੰਦਾ। ਸੋ ਫਿਰ Garlic bread ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਸੋ ਆਪੇ ਓਵਨ ਵਾਲੀ ਟਰੇ ਵੀ ਲੈ ਲਈ, ਓਵਨ ਵਾਲੀ ਟਰੇ ਨੂੰ ਵੀ ਥੋੜ੍ਹਾ ਜਿਹਾ ਗਰੀਸ ਕਰ ਲੈਣਾ ਆਇਲ ਦੇ ਨਾਲ। ਫਿਰ ਨੀਚੇ ਤੋਂ ਵੀ ਬਹੁਤ ਹੀ ਵਧੀਆ ਪੱਕਦਾ ਹੈ, ਗੋਲਡਨ ਕਲਰ ਆਉਂਦਾ ਅਤੇ ਰਿਮੂਵ ਵੀ ਈਜ਼ੀ ਹੋ ਜਾਂਦਾ ਜਦੋਂ ਅਸੀਂ ਕੱਢਣਾ ਹੁੰਦਾ ਨਾ Garlic bread. ਸੋ ਇਸ ਤਰੀਕੇ ਨਾਲ ਸ਼ੀਟ ਇਹਦੇ 'ਤੇ ਵਿਛਾ ਲੈਣੀ ਆ ਅਤੇ ਹੁਣ ਜਿਹੜੀ ਆਪਣੀ ਪੇਸਟ ਤਿਆਰ ਕੀਤੀ ਆ ਉਹ ਸਾਰੇ 'ਤੇ ਅਸੀਂ ਲਾ ਦੇਣੀ ਆ ਚੰਗੀ ਤਰ੍ਹਾਂ। ਸੋ ਮੈਂ ਲਗਾ ਦਿੱਤੀ ਅਤੇ ਨਾਲ ਹੀ ਵਿੱਚ ਮੈਂ ਵੈਜੀਸ ਐਡ ਕਰ ਦਿੱਤੀਆਂ। ਅਤੇ ਮੋਜ਼ਰੇਲਾ ਚੀਜ਼ ਤੁਸੀਂ ਕੋਸ਼ਿਸ਼ ਕਰੋ ਚਿਲਡ ਹੋਣੀ ਚਾਹੀਦੀ ਹੈ। ਮੈਂ ਨਾਲ ਦੇ ਨਾਲ ਫਰਿੱਜ ਤੋਂ ਕੱਢੀ 'ਚ ਪਾਈ। ਫਿਰ ਇਹਦੇ ਨਾਲ ਕੀ ਹੁੰਦਾ, ਚੀਜ਼ ਜਦੋਂ ਅਸੀਂ Garlic bread ਫੋਲਡ ਕਰਦੇ ਬਾਹਰ ਨਹੀਂ ਆਉਂਦੀ ਜਦੋਂ ਅਸੀਂ ਉਹਨੂੰ ਮੈਲਟ ਹੁੰਦੀ ਨਾ ਓਵਨ ਦੇ ਵਿੱਚ। ਸੋ ਇਸ ਤਰੀਕੇ ਨਾਲ ਤੁਸੀਂ ਟੈਂਪਰੇਚਰ ਬਹੁਤ ਹੀ ਚਿਲਡ ਲੈਣਾ ਇਹਨੂੰ। ਅਤੇ ਇਹਦੇ ਵਿੱਚ ਤੁਸੀਂ ਆਪਣੇ ਫਲੇਵਰ ਨਾਲ ਹੈ ਨਾ ਸੀਜ਼ਨਿੰਗ ਵਗੈਰਾ ਐਡ ਕਰ ਸਕਦੇ ਹੋ। ਨਮਕ ਆਲਰੇਡੀ ਹੁਣ ਹੋ ਗਿਆ ਕਿਉਂਕਿ ਆਪਾਂ ਬੇਸ ਦੇ ਵਿੱਚ ਵਿੱਚ ਪਾਇਆ ਹੈ ਅਤੇ ਪੇਸਟ 'ਚ ਵੀ ਪਾ ਲਿਆ ਹੈ ਨਾ। ਸੋ ਇਸ ਤਰੀਕੇ ਨਾਲ ਨਮਕ ਬਿਲਕੁਲ ਹੀ ਵਧੀਆ ਇਸ ਤਰੀਕੇ ਨਾਲ ਤੁਸੀਂ ਬਣਾਇਓ, ਅਤੇ ਕਿਉਂਕਿ ਅਮੂਲ ਸੋਲਟ ਵਿੱਚ, ਅਮੂਲ ਬਟਰ ਵਿੱਚ ਵੀ ਹੁੰਦਾ ਸੋਲਟ। ਸੋ ਇਹਨੂੰ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਜਿਹਾ ਪ੍ਰੈਸ ਕਰ ਲੈਣਾ ਆਪਾਂ, ਤਾਂ ਜੋ ਆਪਣੀ ਚੀਜ਼ ਵਗੈਰਾ ਜਿਹੜੀ ਸਟਫਿੰਗ ਕੀਤੀ ਉਹ ਬਾਹਰ ਨਾ ਆਵੇ ਜਦੋਂ ਅਸੀਂ ਓਵਨ ਦੇ ਵਿੱਚ ਰੱਖਾਂਗੇ ਇਹਨੂੰ। ਸੋ ਹੁਣ ਕੀ ਕਰਨਾ, ਇਹਦੇ ਉੱਪਰ ਵੀ ਜਿਹੜਾ ਆਪਾਂ ਗਾਰਲਿਕ ਪੇਸਟ, ਗਾਰਲਿਕ ਬਟਰ ਲਗਾ ਲੈਣਾ ਉੱਤੇ, ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਟੈਕਸਚਰ ਵੀ ਬਹੁਤ ਵਧੀਆ ਆਉਂਦਾ। ਆਪਾਂ ਸੀਜ਼ਨਿੰਗ ਵਗੈਰਾ ਅਲੱਗ ਤੋਂ ਐਡ ਨਹੀਂ ਕਰਨੀ, ਅਸੀਂ ਇਹਦੇ 'ਚ ਹੀ ਪਾ ਦਿੱਤੀ ਹੈ। ਸੋ ਇੱਥੇ ਜਿੱਦਾਂ ਮਤਲਬ ਡੋਮੀਨੋਜ਼ ਵਾਲੇ ਕੱਟ ਲਗਾਉਂਦੇ ਨੇ, ਇਸ ਤਰੀਕੇ ਨਾਲ ਤੁਸੀਂ ਕੱਟ ਲਗਾ ਲੈਣਾ। ਬਿਲਕੁਲ ਹਲਕੇ ਹਲਕੇ ਲਗਾਉਣੇ ਆ, ਜ਼ਿਆਦਾ ਨਹੀਂ ਲਗਾਉਣੇ ਕਿਉਂਕਿ ਇੱਦਾਂ ਸਟਫਿੰਗ ਸਾਡੀ ਬਾਹਰ ਆ ਜਾਏਗੀ, ਅਸੀਂ ਬਣਨ ਤੋਂ ਬਾਅਦ ਇਹਨੂੰ ਕੱਟਾਂਗੇ। ਹੁਣ ਅਸੀਂ ਕੀ ਕਰਨਾ ਇਹਨੂੰ, ਮੈਨੂੰ ਲੱਗਾ ਵੀ ਦੂਸਰਾ ਵੀ ਨਾਲ ਹੀ ਇਹਦੇ ਲਗਾ ਦਿੰਦੇ ਹਾਂ। ਸੋ ਮੈਂ ਦੂਸਰਾ ਵੀ ਇੱਕ ਵਾਰੀ ਤੁਹਾਨੂੰ ਦੱਸ ਦਿੰਦੀ ਹਾਂ ਥੋੜ੍ਹਾ ਸ਼ੋਰਟ ਕਰਕੇ। ਉਹ ਵੀ ਇਸ ਤਰੀਕੇ ਨਾਲ ਆਪਾਂ ਲੋਈ ਲਈ, ਉਹਨੂੰ ਫਲੈਟ ਕਰ ਲਿਆ ਅਤੇ ਉੱਤੇ ਗਾਰਲਿਕ ਬਟਰ ਲਗਾ ਦਿੱਤਾ ਅਤੇ ਉੱਦਾਂ ਹੀ ਉਹਦੇ 'ਚ ਸਟਫਿੰਗ ਕਰ ਦੇਣੀ ਅਸੀਂ, ਸੇਮ ਹੀ ਪ੍ਰੋਸੈਸ ਹੈ। ਅਤੇ ਮੈਂ ਕਿਹਾ ਇੱਕ ਟਰੇ ਦੇ ਵਿੱਚ ਆਪਾਂ ਦੋ ਹੀ ਐਟ ਅ ਟਾਈਮ ਲਗਾ ਦਿੰਦੇ ਹਾਂ। ਸੋ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਦੇਖੋ ਜਿਹੜਾ ਆਟਾ ਅਸੀਂ ਡੋ ਬਣਾਇਆ, ਇਹਦੇ ਨਾਲ ਅਸੀਂ ਜ਼ਿੰਗੀ ਪਾਰਸਲ, ਪੀਜ਼ਾ ਵਗੈਰਾ ਅਤੇ Garlic bread ਕਿੰਨਾ ਕੁਛ ਬਣਾ ਸਕਦੇ ਹਾਂ। ਅਤੇ ਸੇਮ ਹੀ ਪ੍ਰੋਸੀਜਰ ਨਾਲ ਮਤਲਬ ਆਪਾਂ ਆਟਾ ਇਹਦਾ ਡੋ ਤਿਆਰ ਕਰਨਾ। ਅਤੇ ਇਸ ਤਰੀਕੇ ਨਾਲ ਮੈਂ ਬਣਾ ਦਿੱਤਾ। ਅਤੇ ਤੁਸੀਂ ਇਹਦੇ ਵਿੱਚ ਵੀ ਜਿਵੇਂ ਥੋੜ੍ਹੀ ਜਿਹੀ ਹੈ ਨਾ ਔਰੀਗੈਨੋ ਸੀਜ਼ਨਿੰਗ ਵਗੈਰਾ ਐਡ ਕਰ ਲੈਣੀ ਹੈ ਅਤੇ ਇਹਨੂੰ ਫੋਲਡ ਕਰ ਲੈਣਾ ਅਤੇ ਇਹਦੇ ਉੱਤੇ ਵੀ ਗਾਰਲਿਕ ਬਟਰ ਇਸ ਤਰੀਕੇ ਨਾਲ ਲਾ ਲੈਣਾ ਅਤੇ ਥੋੜ੍ਹੇ ਕੱਟ ਲਗਾ ਕੇ ਅਤੇ ਇਹਨੂੰ ਉਸੇ ਸੇਮ ਟਰੇ ਦੇ ਵਿੱਚ ਮੈਂ ਰੱਖ ਰਹੀ ਹਾਂ। ਅਤੇ ਮੈਨੂੰ ਬਹੁਤ ਹੀ ਵਧੀਆ ਲੱਗ ਰਹੀ ਸੀ, ਮੈਂ ਕਿਹਾ ਦੋਨੇ ਇੱਕ ਟਾਈਮ 'ਤੇ ਪੱਕ ਜਾਣਗੇ। ਅਤੇ ਤੁਸੀਂ ਇਹਨੂੰ ਮੈਂ ਇੱਥੇ 225 ਸੈਲਸੀਅਸ ਦੇ ਉੱਤੇ ਇਹਨੂੰ 15 ਤੋਂ 16 ਮਿੰਟ ਲਈ ਲਗਾਇਆ। 15 ਮਿੰਟ ਤੁਸੀਂ 15 ਤੋਂ 16 ਦੇ ਵਿੱਚ ਵਿੱਚ ਤੁਸੀਂ 15 ਮਿੰਟ ਬਾਅਦ ਚੈੱਕ ਜ਼ਰੂਰ ਕਰਦੇ ਰਹਿਣਾ, ਇਹ ਕਿੰਨੇ ਵਧੀਆ ਰਾਈਜ਼ ਹੋ ਰਹੇ ਸੀਗੇ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਸੋ ਮੈਂ 15 ਮਿੰਟ ਬਾਅਦ ਜਦੋਂ 16 ਮਿੰਟ ਬਾਅਦ ਇਹਨੂੰ ਮੈਂ ਚੈੱਕ ਕੀਤਾ, ਦੇਖਿਆ ਅਤੇ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਏ ਸੀਗੇ। ਬਹੁਤ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਬਹੁਤ ਵਧੀਆ ਲੱਗਦੇ, ਅਸੀਂ ਬਣਾਉਂਦੇ ਰਹਿੰਦੇ ਹਾਂ ਵੈਸੇ ਜਦੋਂ ਵੀ ਅਸੀਂ ਪੀਜ਼ਾ ਬਣਾਉਂਦੇ ਨਾ, ਉਦੋਂ ਹਮੇਸ਼ਾ ਬਣਾਉਂਦੇ। ਤੇ ਇਹ ਕੀ ਕੀਤਾ ਆਪਾਂ, ਉੱਪਰਲਾ ਇਹਨੂੰ ਸੌਫਟ ਰੱਖਣ ਲਈ ਨਾ ਥੋੜ੍ਹਾ ਟਾਈਮ ਇਹਨੂੰ 5 ਮਿੰਟ ਲਈ ਕਵਰ ਕਰ ਲੈਣਾ, ਜਿਹੜਾ ਵੀ ਆਪਣਾ ਜਿਵੇਂ ਕੱਪੜਾ ਹੁੰਦਾ ਸੂਤੀ ਹੈ ਨਾ, ਫਿਰ ਉੱਪਰੋਂ ਸੌਫਟ ਹੁੰਦਾ ਪੂਰਾ, ਹਾਰਡ ਨਹੀਂ ਬਣਦਾ। ਤੇ ਇਸ ਤਰੀਕੇ ਨਾਲ ਅਸੀਂ ਇਹਨੂੰ ਕੱਟ ਕਰ ਲੈਣਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਚੀਜ਼ ਵੀ ਜਿੰਨੀ ਕੁ ਐਡ ਕੀਤੀ, ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋ, ਬਿਲਕੁਲ ਹੀ ਸਹੀ ਸੀਗੀ। ਇਸ ਤਰੀਕੇ ਨਾਲ ਤੁਸੀਂ ਬਣਾਓ ਇਹ ਸਟਫਡ ਪੀਜ਼ਾ। ਅਗਰ ਤੁਸੀਂ ਸਟਿਕਸ ਬਣਾਉਣੀਆਂ ਇਕੱਲੀ ਬਿਨਾਂ ਚੀਜ਼ ਤੋਂ, ਉੱਦਾਂ ਵੀ ਬਣਾ ਸਕਦੇ ਹੋ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਘਰ ਵਿੱਚ, ਤੁਸੀਂ ਜ਼ਰੂਰ ਟਰਾਈ ਕਰਿਓ। ਪਰਫੈਕਟਲੀ ਇਹ ਕੁੱਕ ਹੋਇਆ ਸੀਗਾ ਤੇ ਇਹ ਆਪਾਂ ਕੜਾਈ ਵਿੱਚ, ਕੁੱਕਰ ਵਿੱਚ ਵੀ ਬਣਾ ਸਕਦੇ ਹਾਂ। ਸੋ ਅਗਰ ਮੇਰੀ ਰੈਸਪੀ ਤੁਹਾਨੂੰ ਪਸੰਦ ਆਈ ਤੇ ਤੁਸੀਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਗਰ ਤੁਸੀਂ ਇਸ ਤਰ੍ਹਾਂ ਦੀ ਵੀਡੀਓਜ਼ ਦੇਖਣਾ ਚਾਹੁੰਦੇ ਹੋ। ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ।